ਜੇ ਇਹ ਨਸ਼ੇ ਰੋਕਣੇ ਹੈ, ਇਹ ਬੱਚਿਆਂ ਦੇ ਲਈ ਵੀ ਫਾਇਦੇਮੰਦ ਹੈ ਜਿਹੜੇ ਨਸ਼ੇ ਕਰਦੇ ਹੈ, ਤੇ ਉਹਨਾਂ ਦੇ ਲਈ ਸਰਕਾਰ ਨੂੰ ਕੋਈ ਪ੍ਰੋਗਰਾਮ ਬਣਾਉਣਾ ਚਾਹੀਦਾ ਹੈ ਜਿਹੜਾ 2 ਸਾਲ ਦੇ ਲਈ ਉਹਨਾਂ ਨੂੰ ਵੱਖਰਾ ਕੀਤਾ ਜਾਵੇ ਸਮਾਜ ਤੋਂ ਤੇ ਉਹਨਾਂ ਨੂੰ ਬਾਰਡਰਾਂ ਦੇ ਉੱਤੇ ਭੇਜਿਆ ਜਾਵੇ, ਜਿੱਥੇ ਉਹ ਫੌਜ ਦੀ ਸੇਵਾ ਕਰਨ ਔਰ ਫੌਜ ਉਹਨਾਂ ਦਾ ਦੇਖਭਾਲ, ਉਹਨਾਂ ਦਾ ਰੋਟੀ ਪਾਣੀ, ਉਹਨਾਂ ਦੀ ਖੁਰਾਕ, ਸਾਰੇ ਦਾ ਪ੍ਰਬੰਧ ਕਰੇ ਤੇ ਇਹ ਉੱਥੇ ਰਹਿ ਕੇ ਨਸ਼ਾ ਮੁਕਤ ਹੋ ਜਾਣ ਤੇ ਫੌਜ ਦਾ ਜਿਹੜਾ ਸਮਾਨ ਹੈ ਇਹ ਉੱਚੀਆਂ ਚੋਟੀਆਂ ਤੱਕ ਪਹੁੰਚਾਉਣ, ਜਿਹਦੇ ਨਾਲ ਇਹਨਾਂ ਦੀ ਸਿਹਤ ਵੀ ਤਕੜੀ ਰਹੇ ਤੇ ਜਿਹਦੇ ਨਾਲ ਇਹ ਫਿੱਟ ਵੀ ਰਹਿਣ। ਜਿੰਨਾ ਚਿਰ ਇਹਨਾਂ ਨੂੰ ਆਪਾਂ ਸਮਾਜ ਤੋਂ ਵੱਖਰੇ ਨਹੀਂ ਕਰਦੇ, ਉਨਾ ਚਿਰ ਇਹ ਜਿਹੜੇ ਨਸ਼ੇ ਹੈ ਇਹ ਟੁੱਟ ਨਹੀਂ ਸਕਦੇ ਹੈਗੇ। ਇਹ ਮੁੰਡਿਆਂ ਦੇ ਵੀ ਫਾਇਦੇ 'ਚ ਹੋਊਗਾ, ਬੀਬੀਆਂ ਦੇ ਵੀ, ਜਿਹੜੇ ਜਿਹੜੇ ਆਦੀ ਬਣ ਗਏ ਹੈ ਨਸ਼ੇ ਛਕਣ ਦੇ ਜਾਂ ਨਸ਼ੇ ਲੈਣ ਦੇ।
ਇੱਕ ਸਰਬਜੀਤ ਨੇ ਪਾਰਟੀ ਬਣਾਉਣ ਦਾ ਐਲਾਨ ਕੀਤਾ ਜੀ, ਕੀ ਤੁਸੀਂ ਉਹਨਾਂ ਨਾਲ ਸਹਿਮਤ ਹੋ ਜਾਂ ਕੋਈ ਨਹੀਂ?
ਸਾਡੇ ਨਾਲ ਗੱਲਬਾਤ ਨਹੀਂ ਹੋਈ ਜੀ ਸਾਲ ਸਾਹਿਬ ਉਹਨਾਂ ਦੀ। ਪਾਰਟੀ ਤਾਂ akali dal amritsar ਬਣੀ ਹੋਈ ਹੈ, ਤਾਂ ਫਿਰ ਅਸੀਂ ਕਿਉਂ ਬਣਾਵਾਂਗੇ ਹੋਰ ਪਾਰਟੀ?
ਸ਼੍ਰੋਮਣੀ ਅਕਾਲੀ ਦਲ ਦੀ ਮਾੜੀ ਹਾਲਤ ਹੋਈ ਹੈ ਇਹਨਾਂ ਚੋਣਾਂ ਦੇ ਵਿੱਚ ਜੀ, ਤੇ ਉਹਦੇ ਬਾਰੇ ਕੋਈ ਪ੍ਰਤੀਕਰਮ? ਤੇ ਹੁਣ ਵੀ ਇੱਥੇ ਵੀ ਪਤਾ ਲੱਗ ਰਿਹਾ ਵੀ ਕੋਈ ਨਵੇਂ ਮਤਲਬ ਯੰਗ ਮੁੰਡਿਆਂ ਦੀ ਅੱਗੇ ਪਾਰਟੀ ਬਣ ਰਹੀ ਹੈ, ਤਾਂ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਦੂਜੀ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਇਹੀ ਪਾਰਟੀ ਹੈ ਜਿਹੜੀ ਪੰਜਾਬ, ਪੰਜਾਬੀਆਂ ਦੀ ਤੇ ਸਿੱਖਾਂ ਦੀ ਗੱਲ ਕਰਦੀ ਹੈ ਤੇ ਕਹਿੰਦੀ ਹੈ ਕਿ ਜੇ ਜ਼ਿਮੀਂਦਾਰ ਖੁਦਕੁਸ਼ੀਆਂ ਕਰ ਰਹੇ ਹੈ ਤੇ ਜਿਹੜੇ ਲਾਲੇ ਬਾਣੀਏ ਹੈ ਉਹਨਾਂ ਦੇ ਵੀ ਨਫੇ ਨਹੀਂ ਆ ਰਹੇ, ਇਹਦੇ ਲਈ ਬਾਰਡਰ ਪਾਕਿਸਤਾਨ ਦੇ ਨਾਲ ਖੁੱਲ੍ਹਣਾ ਚਾਹੀਦਾ ਹੈ, ਜਿਹਦੇ ਨਾਲ ਵਪਾਰ ਜਿਹੜੇ ਏਸ਼ੀਆ ਦੇ ਨਵੇਂ ਮੁਲਕ ਬਣੇ ਹੈ ਉੱਥੋਂ ਤੱਕ ਵਪਾਰ ਹੋਵੇ। ਜਿਹੜੇ ਸਾਡੇ 40 ਲੱਖ ਬੇਰੁਜ਼ਗਾਰ ਬੱਚੇ ਹੈ ਉਹ ਟਰੱਕਾਂ ਦੇ ਉੱਤੇ ਲੱਗਣ ਤੇ ਇਹ ਸਾਰੀ ਟਰਾਂਸਪੋਰਟ ਜਿਹੜੇ ਏਸ਼ੀਆ, ਸੈਂਟਰਲ ਏਸ਼ੀਆ ਦੇ ਮੁਲਕ ਬਣੇ ਹੈ ਉੱਥੋਂ ਤੱਕ ਸਾਡਾ ਵਪਾਰ ਚੱਲੇ, ਈਰਾਨ ਤੱਕ ਵੀ ਚੱਲੇ, ਇਰਾਕ ਤੱਕ ਵੀ ਚੱਲੇ, ਮਿਡਲ ਈਸਟ ਤੱਕ ਵੀ ਚੱਲੇ। ਕਿਉਂ ਕਰਕੇ ਹੁਣ ਜਿਹੜਾ ਅਸੀਂ ਬਾਸਮਤੀ ਲਾਈ ਹੈ ਇਹਦਾ ਜ਼ਿਆਦਾ ਤੋਂ ਜ਼ਿਆਦਾ ਮੁੱਲ 3000 ਦਾ 3500 ਰੁਪਈਆ ਕੁਇੰਟਲ ਹੋਊਗਾ। ਪਰ ਜੇ ਇਹ ਈਰਾਨ 'ਚ ਚਲਿਆ ਜਾਵੇ, ਉੱਥੇ 25,000 ਰੁਪਈਆ ਕੁਇੰਟਲ ਇਹਦਾ ਮੁੱਲ ਹੋਊਗਾ। ਸੋ ਮੇਰਾ ਮਤਲਬ ਹੈ ਕਿ ਚੀਨ ਨੇ ਜਿਹੜਾ ਕਬਜ਼ਾ ਕੀਤਾ ਹੋਇਆ ਹਿੰਦੁਸਤਾਨ ਦੀ ਧਰਤੀ ਤੇ, ਜੇ ਉਹਦੇ ਨਾਲ ਇੰਡੀਆ ਦੀ ਸਰਕਾਰ ਵਪਾਰ ਕਰ ਸਕਦੀ ਹੈ, ਫਿਰ ਪਾਕਿਸਤਾਨ ਦੇ ਨਾਲ ਕਿਉਂ ਨਹੀਂ ਕਰ ਸਕਦੀ? ਹੁਣ ਗੱਲ ਇਹ ਹੈ ਕਿ 1000 1200 ਸਾਲ ਤੋਂ ਹਿੰਦੂ ਤੇ ਮੁਸਲਮਾਨ ਦਾ ਝਗੜਾ ਹੈ, ਦੁਸ਼ਮਣੀ ਹੈ, ਪਰ ਸਿੱਖ ਦਾ ਦੁਸ਼ਮਣੀ ਨਾ ਹਿੰਦੂ ਨਾਲ ਹੈ, ਨਾ ਮੁਸਲਮਾਨ ਨਾਲ ਹੈ। ਫਿਰ ਸਾਨੂੰ ਕਿਉਂ ਇਸ ਦੁਸ਼ਮਣੀ ਦੇ ਵਿੱਚ ਐ ਨਿਚੋੜਿਆ ਹੋਇਆ ਹੈ ਕਿ ਅਸੀਂ ਆਪਣੇ ਮਨ ਦੀ ਗੱਲ, ਆਪਣੀ ਟ੍ਰੇਡ ਕਿਉਂ ਨਹੀਂ ਕਰ ਸਕਦੇ? ਜੇ ਤੁਸੀਂ ਨਹੀਂ ਕਰ ਸਕਦੇ, ਅਸੀਂ ਕਰ ਸਕਦੇ ਹਾਂ। ਤਾਂ ਜਿਹੜੇ ਵਪਾਰੀ ਹੈ ਉਹ ਤਾਂ ਹਿੰਦੂ ਨੇ, ਫਾਇਦਾ ਤਾਂ ਉਹਨਾਂ ਨੂੰ ਹੀ ਹੋਣਾ। ਸੋ ਇਹ ਬਾਰਡਰ ਖੁੱਲ੍ਹਣੇ ਚਾਹੀਦੇ।
ਸੀ ਉਹ ਦਿੱਲੀ ਆਪਣੇ ਭਾਈ ਅੰਮ੍ਰਿਤਪਾਲ ਜੀ ਖਡੂਰ ਸਾਹਿਬ ਤੋਂ ਜਿੱਤੇ ਨੇ।
ਹਾਂਜੀ,
ਭਾਈ ਅੰਮ੍ਰਿਤਪਾਲ ਜੀ ਖਡੂਰ ਸਾਹਿਬ ਤੋਂ ਵੱਡੀ ਜਿੱਤ ਹੋਈ ਹੈ ਤੇ ਬਹੁਤ ਲੀਡ ਨਾਲ ਜਿੱਤੇ ਨੇ।
ਹਾਂ,
ਉਹਨਾਂ ਨੂੰ ਜਦੋਂ ਸਹੁੰ ਚੁਕਾਈ ਗਈ ਹੈ, ਉਹ ਜਨਤਕ ਨਹੀਂ ਕੀਤੀ ਗਈ। ਕੀ ਇਹ ਰਾਈਟ ਬਣਦਾ ਜਾਂ ਸੁਪਰੀਮ ਕੋਰਟ ਦਾ ਜਦੋਂ
ਮੈਨੂੰ ਨਹੀਂ ਜੀ ਪਤਾ, ਮੈਂ ਇਸ ਬਾਰੇ ਪਤਾ।
ਵੀ ਜੋ ਉਹਨਾਂ ਨੂੰ ਸਹੁੰ ਚੁਕਾਈ ਗਈ ਉਹ ਜਨਤਕ ਨਹੀਂ ਮਤਲਬ ਚੁਕਾਈ ਗਈ, ਜਿਵੇਂ ਆਮ ਤੁਹਾਨੂੰ ਵੀ ਚੁਕਾਈ ਗਈ ਸੀ ਪਿਛਲੀ ਵਾਰ।
ਹਾਂ, ਮੈਨੂੰ ਵੀ ਕਮਰੇ ਦੇ ਵਿੱਚ ਚੁਕਾਈ ਗਈ ਸੀ।
ਹਾਂ, ਵੀ ਉਹ ਕਮਰੇ ਦੇ ਵਿੱਚ ਕੀ ਹੈ, ਕੀ ਰਾਈਟ ਹੈਗਾ ਜੀ ਵੀ ਇਸ ਤਰ੍ਹਾਂ ਉਹ ਕਰ ਸਕਦੇ ਹੋ?
ਹਾਂ, ਜੇ ਇਹ ਸਪੀਕਰ ਚਾਹੇ ਉਹ ਆਪਣੇ ਕਮਰੇ ਦੇ ਵਿੱਚ ਚੁਕਾ ਸਕਦਾ ਹੈਗਾ।
ਹਾਂ,
ਸਹੁੰ ਤਾਂ ਸਹੁੰ ਹੀ ਹੈ।
ਹਾਂਜੀ।
ਇੱਕ ਬਿਕਰਮਜੀਤ ਸਿੰਘ ਨੇ ਜਿਹੜੇ ਚੈਲੰਜ ਕੀਤਾ ਜੀ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਨੂੰ ਲੈ ਕੇ ਜੀ।
ਕਿੰਨੇ
ਬਿਕਰਮਜੀਤ ਸਿੰਘ ਨੇ ਜੀ, ਜਿਹੜਾ ਆਜ਼ਾਦ ਉਮੀਦਵਾਰ ਸੀਗਾ ਖਡੂਰ ਸਾਹਿਬ ਤੋਂ, ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਨੂੰ ਲੈ ਕੇ ਕੋਰਟ ਦੇ ਵਿੱਚ ਉਹਨਾਂ ਨੇ ਦਲੀਲ ਪੇਸ਼ ਕਰੀ ਹੈ ਜੀ, ਇਹਨਾਂ ਨੇ ਕਾਨੂੰਨ ਦੀ ਉਲੰਘਣਾ ਕੀਤੀ।
ਫਿਰ ਚੈਲੰਜ ਕਰਨਾ ਤਾਂ ਹਰੇਕ ਦਾ ਹੱਕ ਹੈ, ਉਹ ਕਿਵੇਂ ਆਪਾਂ ਰੋਕ ਸਕਦੇ? ਜੇ ਉਹ ਸਮਝਦਾ ਕੋਈ ਚੀਜ਼ ਤਾਂ ਕੋਈ ਵੀ ਚੈਲੰਜ ਕਰ ਸਕਦਾ, ਮੇਰੇ ਖਿਲਾਫ ਵੀ ਕਰ ਸਕਦਾ, ਮੈਂ ਵੀ ਹੇੜ ਦੇ ਖਿਲਾਫ ਕਰ ਸਕਦਾ ਹੈਗਾ। ਉਹ ਤਾਂ ਹੱਕ ਹੈਗਾ ਸਾਰਿਆਂ ਦਾ।
ਮਾਨ ਸਾਹਿਬ, ਅੱਜ ਜੋ ਪੰਜਾਬ ਦੇ ਸਿਆਸੀ ਹਾਲਾਤ ਨੇ, ਜਿਵੇਂ ਕਾਂਗਰਸ ਹੈ ਜਾਂ ਅਕਾਲੀ ਦਲ ਬਾਦਲ ਹੈ, ਤੇ ਬੜਾ ਬੁਰਾ ਹਾਲ ਹੈ ਤੇ ਨਵੀਂ ਸਫਾ ਸ਼ੁਰੂ ਹੋ ਰਹੀ ਹੈ, ਤੇ ਤੁਸੀਂ ਨਵੀਆਂ ਪਾਲਿਸੀਆਂ ਕੀ ਲਿਆ ਰਹੇ ਹੋ ਅਕਾਲੀ ਦਲ? ਜਿਵੇਂ ਤੁਸੀਂ ਕਿਹਾ ਵੀ ਸੋ ਪੰਜਾਬ ਦੇ ਵਿੱਚ ਸਿਰਫ ਅਕਾਲੀ ਦਲ ਹੀ ਹੈ ਜੋ ਇਮਾਨਦਾਰ ਪਾਰਟੀ ਹੈ, ਲੋਕਾਂ ਦੇ ਹਿੱਤਾਂ ਦੀ ਗੱਲ ਕਰਦੀ ਹੈ, ਤਾਂ ਤੁਸੀਂ ਨਵੀਂ ਉਹਦੇ ਵਿੱਚ ਕੀ ਪਾਲਿਸੀ ਲਿਆ ਰਹੇ ਹੋ ਪਾਰਟੀ ਨੂੰ ਪ੍ਰਮੋਟ ਕਰ?
ਹਾਂ, ਫਿਰ ਅਸੀਂ ਇਨਸਾਫ ਦੇਵਾਂਗੇ ਜੀ, ਜਿਹੜੀਆਂ ਚੀਜ਼ਾਂ ਤੁਹਾਨੂੰ ਮਿਲਣੀਆਂ ਚਾਹੀਦੀਆਂ ਇਨਸਾਫ ਪੂਰੀ ਤਰ੍ਹਾਂ ਮਿਲੂਗਾ, ਕੋਈ ਗੜਬੜ ਨਹੀਂ ਹੋਊਗੀ, ਕੋਈ ਤੁਹਾਡੇ ਉੱਤੇ ਮਾੜੇ।
ਕੇਸ ਨਹੀਂ ਦਰਜ ਕੀਤੇ ਜਾਣਗੇ, ਕੋਈ ਜ਼ਿਆਦਤੀ ਨਹੀਂ ਹੋਊਗੀ, ਕੋਈ ਜ਼ਬਰ ਨਹੀਂ ਹੋਊਗਾ। ਸਿੱਧਾ ਤੁਸੀਂ ਜੇ ਸਿੱਧਾ ਚੱਲੋਗੇ ਤੇ ਸਿੱਧੇ ਤਰ੍ਹਾਂ ਤੁਹਾਡੀ ਰਿਹਾਇਸ਼ ਤੇ ਤੁਹਾਡਾ ਜੀਵਨ ਹੋਊਗਾ। ਗਰੀਬਾਂ ਦੇ ਲਈ ਪੂਰੀ ਫੈਸਿਲਿਟੀ ਦੇਵਾਂਗੇ, ਜਿਨ੍ਹਾਂ ਦੇ ਘਰ ਟੁੱਟੇ ਹੈ ਜਾਂ ਕੁਛ ਹੈ, ਉਹਨਾਂ ਨੂੰ ਨੌਕਰੀਆਂ ਦੇਵਾਂਗੇ। ਮੋਦੀ ਨੇ ਕਿਹਾ ਸੀ 20 ਕਰੋੜ ਮੈਂ ਨੌਕਰੀ ਦੇ ਦੇਣੀ ਹੈ, ਉਹਨੇ ਕੋਈ ਨੌਕਰੀ ਨਹੀਂ ਦਿੱਤੀ ਹੈਗੀ। ਇਸੇ ਤਰ੍ਹਾਂ ਆਮ ਪਾਰਟੀ ਨੇ ਕੋਈ ਨੌਕਰੀ ਨਹੀਂ ਦਿੱਤੀ ਹੈਗੀ। ਸਭ ਤੋਂ ਵੱਡੀ ਗੱਲ ਹੈ ਕਿ ਨੌਕਰੀਆਂ, ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹ ਬਾਰਡਰ ਖੁੱਲ੍ਹੇ, ਟਰੱਕ ਚੱਲਣ ਲੱਗ ਪੈਣ, ਸਾਡੇ ਮੁੰਡੇ ਉਹਨਾਂ ਨੂੰ ਚਲਾਉਣ ਤੇ ਨਾਲ ਜਾਣ, ਤੇ ਇਹਦੇ ਨਾਲ ਵੀ ਬਹੁਤ ਜ਼ਿਆਦਾ ਨੌਕਰੀਆਂ ਦਾ ਫੈਸਲਾ ਹੋ ਸਕੂਗਾ, ਕਿਉਂ ਕਰਕੇ ਕਈ ਉੱਥੇ ਵੀ ਰਹਿ ਕੇ ਟ੍ਰੇਡ ਸ਼ੁਰੂ ਕਰ ਦੇਣਗੇ, ਤਾਂ ਮੇਰਾ ਮਤਲਬ ਕੰਮ ਤਾਂ ਚੱਲ ਸਕੂਗਾ। ਜੇ ਚੀਨ ਦੇ ਨਾਲ ਹੋ ਸਕਦਾ ਹੈ, ਫਿਰ ਪਾਕਿਸਤਾਨ ਦੇ ਨਾਲ ਕਿਉਂ ਨਹੀਂ ਹੋ ਸਕਦਾ?
ਮਾਨ ਸਾਹਿਬ, ਇੱਕ ਗੱਲ ਹੋਰ, ਮੇਰਾ ਸਵਾਲ ਹੈ ਲਾਸਟ ਜੀ। ਤੇ ਤੁਸੀਂ ਹਰ ਇੱਕ ਸਿੱਖ ਕੌਮ ਲਈ, ਆਮ ਦੇ ਲੋਕਾਂ ਲਈ ਤੁਹਾਡੀ ਪਾਰਟੀ ਨੇ ਮੋਰਚੇ ਲਾਏ ਨੇ, ਜੰਗਾਂ ਲੜੀਆਂ ਨੇ, ਸਰਕਾਰਾਂ ਦਾ ਵਿਰੋਧ ਕੀਤਾ ਹੈ। ਅੱਜ ਜੋ ਸਥਿਤੀ ਹੈ, ਸੰਵੇਦਨਸ਼ੀਲ ਨੌਜਵਾਨ ਨਸ਼ਿਆਂ 'ਚ ਮਰ ਰਹੇ ਨੇ, ਕੀ ਤੁਸੀਂ ਆਪਣੀ ਪਾਰਟੀ ਵੱਲੋਂ ਇਸ ਤਰ੍ਹਾਂ ਦੀ ਮੁਹਿੰਮ ਕੋਈ ਵਿੱਢ ਸਕਦੇ ਸਰਕਾਰਾਂ ਦੇ ਖਿਲਾਫ, ਸੈਂਟਰ ਦੇ ਜਾਂ ਪੰਜਾਬ ਦਾ ਕੋਈ ਰਿਸਪੌਂਸ ਨਹੀਂ ਮਿਲਿਆ ਨਸ਼ਿਆਂ ਨੂੰ ਬੰਦ ਕਰ?
ਨਾ, ਕਿਹੜੀ ਮੁਹਿੰਮ ਚਲਾਉਣਾ ਚਾਹੁੰਦੇ ਹੋ?
ਤੇ ਵੀ ਜਿਵੇਂ ਨਸ਼ਿਆਂ 'ਚ ਨੌਜਵਾਨ ਪੂਰੀ ਤਰ੍ਹਾਂ ਸਾਰੇ ਪਿੰਡਾਂ ਦੇ ਵਿੱਚ ਨਸ਼ਾ ਆਮ ਹੋ ਰਿਹਾ ਜੀ।
ਹਾਂ, ਅਸੀਂ ਜਿੱਥੇ ਜਾਂਦੇ ਹਾਂ, ਅਸੀਂ ਬਿਲਕੁਲ ਗੱਲ ਕਰਦੇ ਹਾਂ ਕਿ ਨਸ਼ੇ ਨਾ ਕਰੋ, ਪਰ ਜੇ ਇਹਨਾਂ ਨੂੰ ਸਮਾਜ ਤੋਂ 2 ਸਾਲ ਦੇ ਲਈ ਅਲੱਗਾ ਨਾ ਕੀਤਾ ਗਿਆ ਤਾਂ ਫਿਰ ਇਹ ਨਸ਼ਾ ਛੱਡ ਨਹੀਂ ਸਕਦੇ।
ਮਤਲਬ ਕਿ ਕੀ?
ਇਹਨਾਂ ਨੂੰ ਅਲੱਗਾ ਕਰਨਾ ਪਊਗਾ, ਇਹਨਾਂ ਦੀ ਦਵਾਈ ਬੂਟੀ ਕਰਨੀ ਪਊਗੀ, ਇਹਨਾਂ ਨੂੰ ਕੰਮ ਤੇ ਲਾਉਣਾ ਪਊਗਾ, ਇਹਨਾਂ ਨੂੰ ਫੌਜ ਦੇ ਨਾਲ ਕੰਮ ਕਰਨਗੇ, ਥੋੜ੍ਹੀ ਬਹੁਤੀ ਕਮਾਈ ਕਰਨਗੇ ਤੇ ਦੇਸ਼ ਦਾ ਫਾਇਦਾ ਹੋਊਗਾ ਜਦੋਂ ਫੌਜ ਦੇ ਨਾਲ ਇਹ ਕੰਮ ਕਰਨਗੇ।
ਸਹੀ ਗੱਲ।